ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ ਖਬਰ ਪੜਤਾਲ ਦੇ ਵਿੱਚ। ਅੱਜ ਤਿੰਨ ਚਾਰ ਵੱਡੇ ਇਸ਼ੂ ਨੇ, ਖਬਰਾਂ ਨੇ, ਜਿਨ੍ਹਾਂ ਦੇ ਉੱਪਰ ਐਨਾਲਿਸਿਸ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਸੀ, ਹਾਲਾਂਕਿ ਨਗਰ ਕੌਂਸਲਾਂ ਤੇ ਕੁਝ ਕਮੇਟੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਵੀ ਸੀ, ਉਹਨਾਂ ਦੇ ਵਿੱਚ ਵੱਡਾ ਬਹੁਮਤ ਆਮ ਆਦਮੀ ਪਾਰਟੀ ਨੂੰ ਮਿਲਿਆ। ਸੋ ਜਿਹੜੇ ਕਸਬੇ ਹੈ ਜਾਂ ਪੇਂਡੂ ਖੇਤਰ ਹੈ, ਉਹਨਾਂ ਦੇ ਵਿੱਚ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਨੂੰ ਵੱਡਾ ਬਹੁਮਤ ਮਿਲਿਆ। ਜਿਵੇਂ ਚਾਰ ਜ਼ਿਮਨੀ ਚੋਣਾਂ ਦੇ ਵਿੱਚੋਂ ਚਾਰ ਦੇ ਵਿੱਚੋਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ ਸੀ। ਪਰ ਜੇ ਅਸੀਂ ਗੱਲ ਕਰੀਏ ਸ਼ਹਿਰਾਂ ਦੀ, ਪੰਜ ਕਾਰਪੋਰੇਸ਼ਨਾਂ ਦੀਆਂ ਚੋਣਾਂ ਸੀ, ਪਟਿਆਲਾ, Ludhiana, ਫਗਵਾੜਾ, Jalandhar ਤੇ ਅਮ੍ਰਿਤਸਰ। ਸਿਰਫ ਪਟਿਆਲਾ ਦੇ ਵਿੱਚ ਹੀ ਆਮ ਆਦਮੀ ਪਾਰਟੀ ਨੂੰ ਆਪਣੇ ਦਮ ਤੇ ਬਹੁਮਤ ਮਿਲਿਆ। ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ ਬਹੁਤ ਆਸਾਨੀ ਨਾਲ ਆਪਣਾ ਮੇਅਰ ਬਣਾਏਗੀ। ਹੁਣ ਜੇ ਅਸੀਂ Ludhiana ਦੀ ਗੱਲ ਕਰੀਏ, Ludhiana ਦੇ ਵਿੱਚ ਆਮ ਆਦਮੀ ਪਾਰਟੀ ਸਭ ਤੋਂ ਵੱਡੀ ਪਾਰਟੀ ਤਾਂ ਬਣੀ ਹੈ, ਲਗਭਗ 41 ਦੇ ਕਰੀਬ ਸੀਟਾਂ ਉਹਨਾਂ ਨੂੰ ਮਿਲੀਆਂ ਨੇ, 41, ਲੇਕਿਨ 95 ਦੇ ਵਿੱਚੋਂ ਸਪਸ਼ਟ ਬਹੁਮਤ Ludhiana ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਨਹੀਂ ਮਿਲਿਆ। ਅਮ੍ਰਿਤਸਰ ਦੇ ਵਿੱਚ ਕਾਂਗਰਸ ਪਾਰਟੀ ਨੇ 43 ਸੀਟਾਂ ਜਿੱਤੀਆਂ, ਲੇਕਿਨ ਬਹੁਤ ਵੱਡਾ ਬਹੁਮਤ ਉੱਥੇ ਕਾਂਗਰਸ ਪਾਰਟੀ ਨੂੰ ਵੀ ਨਹੀਂ ਮਿਲਿਆ, ਕਿਉਂਕਿ 85 ਦੇ ਵਿੱਚੋਂ ਜਿਹੜੀਆਂ ਹੈ 43 ਸੀਟਾਂ ਕਾਂਗਰਸ ਪਾਰਟੀ ਨੂੰ ਮਿਲੀਆਂ ਨੇ। ਕਾਂਗਰਸ ਸਭ ਤੋਂ ਵੱਡੀ ਪਾਰਟੀ ਔਰ ਲਗਭਗ ਬਹੁਮਤ ਤੇ ਹੈ, ਪਰ ਬਹੁਤ ਵੱਡੀ ਜਿੱਤ ਨਾ ਲੁਧਿਆਣੇ 'ਚ ਆਮ ਆਦਮੀ ਪਾਰਟੀ ਦੀ ਹੈ, ਨਾ ਅਮ੍ਰਿਤਸਰ ਦੇ ਵਿੱਚ ਕਾਂਗਰਸ ਦੀ ਹੈ। ਇਸੇ ਤਰ੍ਹਾਂ ਫਗਵਾੜੇ ਦੇ ਵਿੱਚ 50 ਦੇ ਵਿੱਚੋਂ ਕਾਂਗਰਸ 20 ਤੇ ਹੈ, ਵੱਡੀ ਪਾਰਟੀ ਹੈ ਲੇਕਿਨ ਬਹੁਮਤ ਨਹੀਂ ਹੈ। ਇਸੇ ਤਰ੍ਹਾਂ Jalandhar ਦੇ ਵਿੱਚ ਨਾ ਆਮ ਆਦਮੀ ਪਾਰਟੀ ਕੋਲੇ ਬਹੁਮਤ ਹੈ, ਨਾ ਕਾਂਗਰਸ ਪਾਰਟੀ ਕੋਲੇ ਬਹੁਮਤ ਹੈ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਜਿਹੜੀਆਂ ਸ਼ਹਿਰਾਂ ਦੀਆਂ ਚੋਣਾਂ ਨੇ, ਸ਼ਹਿਰਾਂ ਦੇ ਵਿੱਚ ਵੋਟਾਂ ਵੰਡੀਆਂ ਗਈਆਂ ਨੇ, ਕਿਸੇ ਇੱਕ ਪਾਰਟੀ ਨੂੰ ਵੱਡਾ ਬਹੁਮਤ ਨਹੀਂ ਹੈ। ਦੇਖਿਆ ਜਾਵੇ ਤੇ ਆਮ ਆਦਮੀ ਪਾਰਟੀ ਨੂੰ ਇੱਕ ਝਟਕੇ ਦੇ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਚੋਂ ਤਿੰਨ ਜਿੱਤੀ, 95 ਵਿਧਾਇਕ ਪੰਜਾਬ ਦੀ ਵਿਧਾਨ ਸਭਾ 'ਚ ਨੇ, ਪਰ ਪੰਜ ਕਾਰਪੋਰੇਸ਼ਨ ਦੀਆਂ ਚੋਣਾਂ ਤੇ ਉਹ ਪੰਜ ਨਗਰ ਨਿਗਮਾਂ ਦੇ ਵਿੱਚੋਂ ਘੱਟੋ ਘੱਟ 2, 3, 4 ਦੇ ਉੱਤੇ ਵੀ ਸਪਸ਼ਟ ਬਹੁਮਤ ਨਹੀਂ ਲੈ ਸਕੀ। ਸੋ ਆਮ ਆਦਮੀ ਪਾਰਟੀ ਦੇ ਲਈ ਇਹ ਇੱਕ ਸੋਚਣ ਦਾ ਵੇਲਾ ਹੈ ਕਿ ਆਮ ਆਦਮੀ ਪਾਰਟੀ ਕਿਉਂ ਸਪਸ਼ਟ ਬਹੁਮਤ ਹਾਸਲ ਨਹੀਂ ਕਰ ਸਕੀ ਨਗਰ ਨਿਗਮਾਂ ਦੀਆਂ ਚੋਣਾਂ ਦੇ ਵਿੱਚ। ਅਮਨ ਅਰੋੜਾ ਕੁਝ ਦੇਰ ਪਹਿਲਾਂ ਹੀ ਕਾਰਪੋਰੇਸ਼ਨ ਦੀਆਂ ਚੋਣਾਂ ਤੋਂ ਪ੍ਰਧਾਨ ਬਣਾਏ ਗਏ ਸੀ, ਸੋ ਹਾਰ ਜਿੱਤ ਦੇ ਵਿੱਚ ਉਹਨਾਂ ਦੀ ਕੋਈ ਵੱਡੀ ਭੂਮਿਕਾ ਦਾ ਜ਼ਿਕਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਮਹੀਨਾ ਕੁ ਪਹਿਲਾਂ ਹੀ ਕਾਰਪੋਰੇਸ਼ਨ ਚੋਣਾਂ ਦੇ ਅਮਨ ਅਰੋੜਾ ਨੇ ਜਿਹੜੇ ਉਹ ਪ੍ਰਧਾਨ ਬਣਾਏ ਗਏ ਜਦੋਂ ਜ਼ਿਮਨੀ ਚੋਣਾਂ ਦੇ ਰਿਜ਼ਲਟ ਆ ਰਹੇ ਸੀ। ਭਗਵੰਤ ਮਾਨ ਉਹਨਾਂ ਨੇ ਖੁਦ ਇਹ ਅਹੁਦਾ ਛੱਡਣ ਦੀ ਇੱਛਾ Jalandhar 'ਚ ਪ੍ਰਗਟ ਕੀਤੀ ਸੀ। ਹੁਣ ਸਵਾਲ ਇਹ ਹੈ ਕਿ ਅਗਰ ਭਗਵੰਤ ਮਾਨ ਨੇ ਸਿਰਫ 2 ਦਿਨ, ਆਖਿਰ ਵਾਲੇ 2 ਦਿਨ ਉਹਨਾਂ ਨੇ ਪੂਰਾ ਜ਼ੋਰ ਲਾਇਆ, ਅਗਰ ਭਗਵੰਤ ਮਾਨ ਨੇ ਘੱਟੋ ਘੱਟ 10 ਦਿਨ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਲਾਏ ਹੁੰਦੇ ਤੇ ਇਹ ਨਤੀਜੇ ਬਦਲ ਸਕਦੇ ਸੀ। ਪਰ ਹੁਣ ਸਵਾਲ ਬਹੁਤ ਵੱਡਾ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਦੀ ਵਰਤੋਂ ਇਹਨਾਂ ਚੋਣਾਂ ਦੇ ਵਿੱਚ ਸਟਾਰ ਪ੍ਰਚਾਰਕ ਦੇ ਤੌਰ ਤੇ ਕਿਉਂ ਨਹੀਂ ਕੀਤੀ? ਕੀ ਆਮ ਆਦਮੀ ਪਾਰਟੀ ਕਿਸੇ ਵੱਖਰੀ ਰਣਨੀਤੀ ਤੇ ਸੋਚ ਰਹੀ ਸੀ? ਕੀ ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ ਸਿਰਫ ਆਖਿਰ ਵਾਲੇ 2 ਦਿਨ ਭੇਜ ਕੇ ਗਰਾਊਂਡ ਟੈਸਟ ਕਰਨਾ ਚਾਹ ਰਹੀ ਸੀ, ਕੋਈ ਨਵਾਂ ਤਜਰਬਾ ਕਰਨਾ ਚਾਹ ਰਹੀ ਸੀ, ਜਾਂ ਆਮ ਆਦਮੀ ਪਾਰਟੀ ਇੱਕ ਗੈਰ ਸਿੱਖ ਚਿਹਰਾ ਬਤੌਰ ਪ੍ਰਧਾਨ ਲਿਆ ਕੇ ਇਹ ਟੈਸਟ ਕਰਨਾ ਚਾਹ ਰਹੀ ਸੀ ਕਿ ਜਦੋਂ ਭਾਰਤੀ ਜਨਤਾ ਪਾਰਟੀ ਔਰ ਕਾਂਗਰਸ ਨਾਲ ਸ਼ਹਿਰਾਂ 'ਚ ਮੁਕਾਬਲਾ ਹੋਣਾ ਹੈ ਤੇ ਅਸੀਂ ਕਿੱਥੇ ਖੜਾਂਗੇ? ਕਿਉਂਕਿ 24 ਦੀਆਂ ਜਿਹੜੀਆਂ ਇਲੈਕਸ਼ਨਾਂ ਸੀ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦਾ ਪੂਰਾ ਕਰਨ ਦਾ ਮੁੱਦਾ ਉਭਾਰਿਆ ਸੀ ਤੇ BJP 18.5% ਵੋਟਾਂ ਹਾਸਲ ਕਰ ਗਈ ਸੀ। ਪਰ ਇਹਨਾਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜੋ ਸਥਿਤੀ ਹੈ, ਉਹ ਬਹੁਤ ਸਧਾਰਨ ਹੈ। ਹਾਲਾਂਕਿ ਅਕਾਲੀ ਦਲ ਨੇ ਵੀ ਸ਼ਹਿਰਾਂ ਦੇ ਵਿੱਚ, ਪਟਿਆਲਾ 'ਚ ਵੀ ਉਹਨਾਂ ਦੇ ਕੌਂਸਲਰ ਜਿੱਤੇ, Ludhiana 'ਚ ਵੀ ਜਿੱਤੇ, Jalandhar 'ਚ ਤਾਂ ਉਹਨਾਂ ਦਾ ਨਹੀਂ ਜਿੱਤ ਸਕਿਆ, ਅੰਮ੍ਰਿਤਸਰ 'ਚ ਵੀ ਜਿੱਤੇ। ਅਕਾਲੀ ਦਲ ਜਿਨ੍ਹਾਂ ਸਥਿਤੀਆਂ ਦੇ ਵਿੱਚ ਹੈ, ਅਕਾਲੀ ਦਲ ਦਾ 3-3 4-4 ਸੀਟਾਂ ਜਿੱਤਣਾ ਉਹਨਾਂ ਦੇ ਉਮੀਦਵਾਰ ਦਾ ਆਪਣਾ ਕੱਦ ਦਰਸਾਉਂਦਾ, ਪਰ ਇਹ ਅਕਾਲੀ ਦਲ ਲਈ ਇੱਕ ਸੰਤੋਸ਼ ਵਾਲੀ ਗੱਲ ਹੋ ਸਕਦੀ ਹੈ ਕਿ ਉਹ ਜ਼ੀਰੋ ਤੇ ਨਹੀਂ ਆਏ, ਜਦਕਿ ਕਈ ਸ਼ਹਿਰਾਂ ਦੇ ਵਿੱਚ ਪੋਲੀਟੀਕਲ ਪਾਰਟੀਆਂ, ਵੱਡੀਆਂ ਕੌਮੀ ਪੋਲੀਟੀਕਲ ਪਾਰਟੀਆਂ ਬਹੁਤ ਕਮਜ਼ੋਰ ਸਥਿਤੀ 'ਚ ਨਜ਼ਰ ਆਈਆਂ। ਹੁਣ ਸਵਾਲ ਹੀ ਵੱਡਾ ਖੜਾ ਹੋ ਜਾਂਦਾ ਹੈ ਕਿ ਕੀ ਆਮ ਆਦਮੀ ਪਾਰਟੀ ਆਪਣੀ ਰਣਨੀਤੀ ਨੂੰ ਬਦਲੇਗੀ? ਆਮ ਆਦਮੀ ਪਾਰਟੀ ਕਿਉਂ ਪੰਜਾਂ ਦੇ ਵਿੱਚੋਂ ਘੱਟੋ ਘੱਟ 2 ਜਾਂ 3 ਮੇਅਰ ਨਹੀਂ ਬਣਾ ਸਕੀ? ਸੋ ਅੱਜ ਪੰਜਾਬ ਦੀ ਸਿਆਸਤ ਜਿੱਥੇ ਖੜੀ ਹੈ, ਕਿਉਂਕਿ ਮੈਂ ਇਹ ਕਹਿ ਰਿਹਾ ਸੀ ਕਿ ਇਹ ਚੋਣਾਂ ਦੇ ਨਤੀਜੇ ਸੱਚੀ ਮੁੱਚੀ ਦਾ ਸੈਮੀਫਾਈਨਲ ਨੇ 2027 ਤੋਂ ਪਹਿਲਾਂ। ਸੋ ਅੱਜ ਜਿਹੜੀ ਸਿਚੁਏਸ਼ਨ ਹੈ, ਆਮ ਆਦਮੀ ਪਾਰਟੀ ਦੀ ਦਿੱਲੀ ਇਕਾਈ ਨੂੰ ਇਹ ਤੈਅ ਕਰਨਾ ਪਏਗਾ ਕਿ ਭਗਵੰਤ ਮਾਨ ਨੂੰ ਖੁੱਲ੍ਹਾ ਹੱਥ ਦੇਣਾ ਜ਼ਰੂਰੀ ਹੈ ਔਰ ਭਗਵੰਤ ਮਾਨ ਜਦ ਤੱਕ ਆਮ ਆਦਮੀ ਪਾਰਟੀ ਨੂੰ ਜ਼ਮੀਨ ਤੋਂ ਅਗਵਾਈ ਨਹੀਂ ਦਿੰਦੇ ਜਿਵੇਂ ਪਹਿਲਾਂ ਦਿੰਦੇ ਸੀ, ਤੇ ਆਮ ਆਦਮੀ ਪਾਰਟੀ ਦੀ ਸਥਿਤੀ ਚੁਣੌਤੀ ਵਾਲੀ ਬਣੇਗੀ, ਜਦ ਤੱਕ ਆਮ ਆਦਮੀ ਪਾਰਟੀ ਦੇ ਵਿੱਚ ਭਗਵੰਤ ਮਾਨ ਦੇ ਕੱਦ ਦਾ ਕੋਈ ਲੀਡਰ ਤਿਆਰ ਨਹੀਂ ਹੁੰਦਾ। ਅਮਨ ਅਰੋੜਾ ਮੰਤਰੀ ਵੀ ਹੈ, ਪ੍ਰਧਾਨ ਹੈ, ਪਹਿਲਾਂ ਵੀ ਅਮਨ ਅਰੋੜਾ ਮੰਤਰੀ ਰਹੇ ਨੇ, ਪਰ ਪ੍ਰਸਿੱਧੀ ਦੇ ਮਾਮਲੇ ਦੇ ਵਿੱਚ ਭਗਵੰਤ ਮਾਨ ਦਾ ਮੁਕਾਬਲਾ ਪੰਜਾਬ ਦੇ ਵਿੱਚ ਇਸ ਵਕਤ ਨਵਜੋਤ ਸਿੰਘ ਸਿੱਧੂ ਤੋਂ ਬਿਨਾਂ ਹੋਰ ਕਿਸੇ ਪਾਰਟੀ ਦਾ ਲੀਡਰ ਨਹੀਂ ਕਰ ਰਿਹਾ। ਨਵਜੋਤ ਸਿੰਘ ਸਿੱਧੂ ਪ੍ਰਸਿੱਧੀ ਦੇ ਮਾਮਲੇ ਦੇ ਵਿੱਚ ਭਗਵੰਤ ਮਾਨ ਤੋਂ ਵੱਡੇ ਹੋ ਸਕਦੇ ਨੇ, ਪਰ ਭਗਵੰਤ ਮਾਨ ਦੇ ਮੁਕਾਬਲੇ ਦਾ ਇਸ ਵਕਤ ਪੰਜਾਬ 'ਚ ਨਵਜੋਤ ਸਿੰਘ ਸਿੱਧੂ ਤੋਂ ਬਿਨਾਂ ਕੋਈ ਲੀਡਰ ਨਹੀਂ ਹੈ ਜਿਹੜਾ ਪ੍ਰਸਿੱਧੀ ਦੇ ਮਾਮਲੇ 'ਚ ਮੁਕਾਬਲਾ ਕਰ ਸਕੇ। ਨਵਜੋਤ ਸਿੰਘ ਸਿੱਧੂ ਔਰ ਭਗਵੰਤ ਮਾਨ ਦੋਵੇਂ ਲੋਕਾਂ ਦੇ ਵਿੱਚ ਹਰਮਨ ਪਿਆਰੇ ਵੀ ਨੇ ਔਰ ਜਿਹੜੀ ਉਹਨਾਂ ਦੀ ਆਪਣੀ ਸਥਿਤੀ ਹੈ ਲੋਕਾਂ ਦੇ ਵਿੱਚ, ਬਾਕੀ ਲਗਭਗ ਬਹੁਤ ਸਾਰੇ ਲੀਡਰਾਂ ਦੇ ਮੁਕਾਬਲੇ ਬਿਹਤਰ ਹੈ। ਸੋ ਨਵਜੋਤ ਸਿੰਘ ਸਿੱਧੂ ਤਾਂ ਚਲੋ ਇਹਨਾਂ ਚੋਣਾਂ ਦੇ ਵਿੱਚ ਕਾਂਗਰਸ ਦੇ ਲਈ ਪ੍ਰਚਾਰ ਨਹੀਂ ਕਰ ਰਹੇ ਸੀ, ਪਰ ਭਗਵੰਤ ਮਾਨ ਵੀ ਨਹੀਂ ਕਰ ਰਹੇ ਸੀ। ਉਹ ਕਾਰਪੋਰੇਸ਼ਨ ਚੋਣਾਂ ਦੇ ਵਿੱਚ ਆਖਰਲੇ 2 ਦਿਨ ਉਹਨਾਂ ਨੇ ਰੋਡ ਸ਼ੋਅ ਕੀਤੇ, ਜਦਕਿ ਅਗਰ ਭਗਵੰਤ ਮਾਨ 10 ਦਿਨ ਲਾਉਂਦੇ ਤੇ ਅੱਜ ਘੱਟੋ ਘੱਟ ਮੈਨੂੰ ਇਹ ਲੱਗਦਾ ਕਿ 4 ਨਗਰ ਨਿਗਮਾਂ ਦੇ ਉੱਤੇ ਸਪਸ਼ਟ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਆਉਂਦੀ। ਹਾਲਾਂਕਿ Ludhiana ਦੇ ਵਿੱਚ ਔਰ Jalandhar 'ਚ ਨਾ ਬਹੁਮਤ Jalandhar 'ਚ ਮਿਲਿਆ ਆਪ ਨੂੰ, ਨਾ Ludhiana 'ਚ, ਪਰ ਕਿਉਂਕਿ ਆਪ ਸਭ ਤੋਂ ਵੱਡੀ ਪਾਰਟੀ ਹੈ। ਪਰ ਇੱਕ ਹੋਰ ਗੱਲ ਹੈ, ਜਿਹੜੀ ਇਹ ਕਾਰਪੋਰੇਸ਼ਨ ਦੀਆਂ ਚੋਣਾਂ ਨੇ, ਮੈਂ ਕਈ ਟੈਲੀਵਿਜ਼ਨ ਸੁਣ ਰਿਹਾ ਸੀ, ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਮਿਊਨਿਸਪਲ ਐਕਟ ਦੇ ਵਿੱਚ ਕਾਰਪੋਰੇਸ਼ਨ ਚੋਣਾਂ ਦੇ ਵਿੱਚ ਐਂਟੀ ਡਿਫੈਕਸ਼ਨ ਲਾ ਨਹੀਂ ਲਾਗੂ ਹੈ। ਚੰਡੀਗੜ੍ਹ ਦੇ ਵਿੱਚ 2018 ਚ ਐਂਟੀ ਡਿਫੈਕਸ਼ਨ ਲਾ ਲਾਗੂ ਹੋਇਆ ਸੀ, ਦਿੱਲੀ ਦੇ ਵਿੱਚ ਐਂਟੀ ਡਿਫੈਕਸ਼ਨ ਲਾ ਲਾਗੂ ਨਹੀਂ ਹੈ। ਐਂਟੀ ਡਿਫੈਕਸ਼ਨ ਲਾ ਦਾ ਮਤਲਬ ਇਹ ਹੈ ਕਿ ਜਦੋਂ ਚੋਣ ਹੋਣੀ ਹੈ ਮੇਅਰ ਦੀ, ਤੇ ਕਿਸੇ ਵੀ ਪਾਰਟੀ ਦਾ ਮੇਅਰ ਕਿਸੇ ਨੂੰ ਵੀ ਵੋਟ ਪਾ ਸਕਦਾ ਹੈ। ਪੰਜਾਬ ਦੇ ਵਿੱਚ ਦਲ ਬਦਲੀ ਕਾਨੂੰਨ ਲਾਗੂ ਨਹੀਂ ਹੈ। ਸੋ ਕਿਉਂਕਿ ਸੱਤਾ ਆਪ ਦੀ ਹੈ, ਆਮ ਆਦਮੀ ਪਾਰਟੀ ਸਭ ਤੋਂ ਵੱਡੀ ਪਾਰਟੀ ਲੁਧਿਆਣੇ 'ਚ ਵੀ ਬਣ ਕੇ ਉੱਭਰੀ ਹੈ, Jalandhar 'ਚ ਵੀ। ਸੋ ਬੜੀ ਆਸਾਨੀ ਨਾਲ ਆਮ ਆਦਮੀ ਪਾਰਟੀ ਨੇ ਦੋਵੇਂ ਥਾਵਾਂ ਤੇ ਮੇਅਰ ਬਣਾ ਲੈਣੇ ਆ। ਕਈ ਆਜ਼ਾਦਾਂ ਨੇ ਜਾਂ ਦੂਜੀਆਂ ਪਾਰਟੀਆਂ ਦੇ ਕੌਂਸਲਰਾਂ ਨੇ ਵੀ ਆਮ ਆਦਮੀ ਪਾਰਟੀ ਦੇ ਨਾਲ ਜਾਂ ਤਾਂ ਵੋਟ ਪਾ ਦੇਣੀ ਹੈ ਜਾਂ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਨਾਲ ਰਲ ਜਾਣਾ ਹੈ, ਕਿਉਂਕਿ ਐਂਟੀ ਡਿਫੈਕਸ਼ਨ ਦਲ ਬਦਲੀ ਕਾਨੂੰਨ ਨਹੀਂ ਹੈ। ਅੰਮ੍ਰਿਤਸਰ 'ਚ ਬਹੁਤ ਸੰਭਾਵਨਾ ਹੈ ਕਿ ਕਾਂਗਰਸ ਆਪਣਾ ਮੇਅਰ ਬਣਾ ਲਏਗੀ, ਬਹੁਤ ਸੰਭਾਵਨਾ ਹੈ ਕਾਂਗਰਸ ਮੇਅਰ ਬਣਾ ਲਏਗੀ, ਪਰ ਫਗਵਾੜਾ ਦੇ ਵਿੱਚ ਸਥਿਤੀ ਫਸਵੀਂ ਹੈ, ਭਾਵੇਂ ਕਾਂਗਰਸ 20 ਸੀਟਾਂ ਤੇ ਹੈ। ਪਟਿਆਲਾ 'ਚ ਤਾਂ ਆਮ ਆਦਮੀ ਪਾਰਟੀ ਦਾ ਵੱਡਾ ਬਹੁਮਤ ਹੈ। ਅਗਰ ਬਹੁਮਤ ਦੀ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਵੱਡੇ, ਸਿਰਫ ਪਟਿਆਲਾ 'ਚ ਹੈ, ਹੋਰ ਕਿਸੇ ਪਾਰਟੀ ਨੂੰ ਓਡਾ ਵੱਡਾ ਬਹੁਮਤ ਨਹੀਂ ਮਿਲਿਆ। ਸੋ ਇਹਨਾਂ ਨਤੀਜਿਆਂ ਨੂੰ ਦੇਖ ਕੇ ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੂੰ 2027 ਤੋਂ ਪਹਿਲਾਂ ਆਪਣੀ ਰਣਨੀਤੀ ਦੇ ਵਿੱਚ ਬਦਲਾਅ ਕਰਨਾ ਪਏਗਾ। ਔਰ ਇਹ ਨਤੀਜੇ ਕੀ ਸੰਕੇਤ ਦੇ ਰਹੇ ਨੇ? ਇਹ ਕਾਰਪੋਰੇਸ਼ਨਾਂ ਦੇ ਨਤੀਜੇ, ਨਗਰ ਨਿਗਮਾਂ ਦੇ ਨਤੀਜੇ ਇਹ ਸੰਕੇਤ ਦੇ ਰਹੇ ਨੇ ਕਿ ਅੱਜ ਪੰਜਾਬ 'ਚ ਸ਼ਹਿਰਾਂ 'ਚ ਕਿਸੇ ਪਾਰਟੀ ਦੀ ਹਵਾ ਨਹੀਂ ਹੈ। ਨਾ ਆਮ ਆਦਮੀ ਪਾਰਟੀ ਦੀ ਵੇਵ ਹੈ, ਨਾ ਕਾਂਗਰਸ ਪਾਰਟੀ ਦੀ ਵੇਵ ਹੈ, ਨਾ ਅਕਾਲੀ ਦਲ ਦੀ ਵੇਵ ਹੈ ਤੇ ਨਾ ਭਾਰਤੀ ਜਨਤਾ ਪਾਰਟੀ ਦੀ ਵੇਵ ਹੈ। ਸਿਰਫ ਇੱਕ ਸਪਸ਼ਟ ਬਹੁਮਤ ਆਮ ਆਦਮੀ ਪਾਰਟੀ ਦਾ ਔਰ ਲਗਭਗ ਬਹੁਮਤ ਕਾਂਗਰਸ ਪਾਰਟੀ ਦਾ ਅੰਮ੍ਰਿਤਸਰ ਦੇ ਵਿੱਚ। ਸੋ BJP Jalandhar ਦੇ ਵਿੱਚ ਜ਼ਰੂਰ 23 ਸੀਟਾਂ BJP ਨੇ ਲਈਆਂ, ਲੁਧਿਆਣੇ 'ਚ ਤਾਂ 20 ਵੀ ਨਹੀਂ ਟੱਚ ਕੀਤੀ। ਸੋ BJP ਲਗਭਗ ਉਹਨਾਂ ਸਥਿਤੀਆਂ 'ਚ ਹੈ ਜਿਨ੍ਹਾਂ ਸਥਿਤੀਆਂ 'ਚ 22 ਵੇਲੇ ਸੀ ਜਾਂ ਉਸ ਤੋਂ ਪਹਿਲਾਂ ਸੀ। ਹੁਣ ਦੋ ਤਿੰਨ ਸਵਾਲ ਹੋਰ ਖੜੇ ਹੁੰਦੇ ਨੇ। ਸਭ ਤੋਂ ਪਹਿਲਾਂ ਜੇ ਮੈਂ BJP ਦੀ ਗੱਲ ਕਰਾਂ, ਭਾਰਤੀ ਜਨਤਾ ਪਾਰਟੀ ਨੂੰ ਕੈਪਟਨ ਪਰਿਵਾਰ ਤੋਂ ਬਹੁਤ ਉਮੀਦਾਂ ਸੀ, ਪਰ ਪਟਿਆਲੇ 'ਚ ਕੈਪਟਨ ਪਰਿਵਾਰ ਕੁਝ ਨਹੀਂ ਦੇ ਸਕਿਆ। BJP 4 ਕੁ ਸੀਟਾਂ ਉੱਥੋਂ ਜਿੱਤ ਸਕੀ। ਸੋ ਇਹਦਾ ਮਤਲਬ ਹੈ ਕਿ ਜਿਹੜੇ BJP ਦੇ ਵਿੱਚ ਵੱਡੇ ਵੱਡੇ ਕੱਦ ਦੇ ਲੀਡਰ ਆਏ ਸੀ, Ludhiana 'ਚ BJP ਨੇ ਮੰਤਰੀ ਬਣਾਇਆ Ravneet ਸਿੰਘ Bittu ਨੂੰ। ਸ਼ਹਿਰ ਦੀਆਂ ਸੀਟਾਂ 6 ਦੇ ਵਿੱਚੋਂ 5 Ravneet ਸਿੰਘ Bittu ਲੀਡ ਲੈ ਕੇ ਗਏ 2024 ਚ। ਮੈਂ ਫਿਰ ਕਹਿ ਰਿਹਾ, ਉਹ ਪਾਰਲੀਮੈਂਟ ਦੀਆਂ ਚੋਣਾਂ ਸੀ, narinder modi ਸਭ ਤੋਂ ਵੱਡੇ ਪ੍ਰਧਾਨ ਮੰਤਰੀ ਦੇ ਚਿਹਰੇ ਸੀ ਔਰ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦਾ ਸੀ। ਹੁਣ ਉਦੋਂ ਲੱਗ ਰਿਹਾ ਸੀ ਕਿ ਸ਼ਾਇਦ Ravneet Bittu ਆਮ ਆਦਮੀ ਭਾਰਤੀ ਜਨਤਾ ਪਾਰਟੀ 'ਚ ਗਏ ਨੇ, ਇਸ ਕਰਕੇ BJP ਦਾ ਗ੍ਰਾਫ ਬਹੁਤ ਵੱਡਾ ਹੋ ਗਿਆ। ਸੋ ਇਹ Ludhiana ਦੇ ਵਿੱਚ ਇਹ ਵੀ ਤਸਵੀਰ ਸਾਫ਼ ਹੋ ਗਈ, Ravneet Bittu BJP ਨੂੰ ਤੀਜੇ ਨੰਬਰ ਤੋਂ ਅੱਗੇ ਨਹੀਂ ਲਿਜਾ ਸਕੇ। ਸੋ 19 ਕੁ ਸੀਟਾਂ BJP ਦੇ ਖਾਤੇ ਦੇ ਵਿੱਚ Ludhiana ਦੇ ਵਿੱਚ ਪਈਆਂ ਨੇ ਔਰ ਇਸ ਤਰ੍ਹਾਂ ਦੀ ਪਰਫਾਰਮੈਂਸ BJP ਦੀ ਉਦੋਂ ਵੀ ਰਹੀ ਹੈ ਲਗਭਗ ਜਦੋਂ ਅਕਾਲੀ ਦਲ ਦੇ ਨਾਲ BJP ਦੀ ਸਾਂਝ ਸੀ। ਸੋ ਕੁੱਲ ਮਿਲਾ ਕੇ ਜਿਹੜੇ BJP 'ਚ ਵੱਡੇ ਵੱਡੇ ਧੁਰੰਧਰ ਆਏ ਸੀ, ਕਈ ਕਾਂਗਰਸ ਤੋਂ ਆਏ ਸੀ, ਉਹ ਲਗਭਗ ਇਹ ਗੱਲ ਸਾਫ਼ ਹੋ ਗਈ ਕਿ ਇਹਨਾਂ ਚੋਣਾਂ ਦੇ ਵਿੱਚ ਵੀ BJP ਨੂੰ ਉਹ ਵੱਡੇ ਵੱਡੇ ਕਾਂਗਰਸ ਚੋਂ ਆਏ ਲੀਡਰ ਕੁਝ ਨਹੀਂ ਦਵਾ ਸਕੇ। ਸੋ ਜਿਹੜੇ ਕਾਂਗਰਸੀ ਲੀਡਰਾਂ ਦਾ BJP 'ਚ ਆਗਮਨ ਸੀ, ਘੱਟੋ ਘੱਟ ਲੁਧਿਆਣੇ ਵਰਗੇ ਸ਼ਹਿਰ 'ਚ ਜਾਂ Jalandhar ਵਰਗੇ ਸ਼ਹਿਰ 'ਚ ਕੋਈ ਖਾਸ ਪ੍ਰਾਪਤੀ ਨਹੀਂ ਹੋਈ। ਸਿਰਫ ਤੇ ਸਿਰਫ BJP ਜਿਹੜੇ ਆਪਣੇ ਕਾਡਰ ਦੇ ਲੀਡਰ ਨੇ ਜਾਂ BJP ਦੀ ਆਪਣੀ ਲੀਡਰਸ਼ਿਪ ਹੈ, ਹੁਣ ਭਵਿੱਖ 'ਚ ਉਹਨਾਂ ਨੂੰ ਉਭਾਰ ਸਕਦੀ ਹੈ। ਇਹ ਵੀ ਨਾਰਾਜ਼ਗੀ BJP ਦੇ ਪੰਜਾਬ ਦੇ ਬਹੁਤ ਸਾਰੇ ਲੀਡਰਾਂ 'ਚ ਹੈ ਕਿ ਹਾਰਨ ਦੇ ਬਾਵਜੂਦ Ravneet Bittu ਨੂੰ ਹੀ ਮੰਤਰੀ ਬਣਾ ਦਿੱਤਾ ਗਿਆ, ਜਦਕਿ ਹੋਰ BJP ਦੇ ਵੱਡੇ ਵੱਡੇ ਚਿਹਰੇ ਸੀ। ਹਾਲਾਂਕਿ 24 'ਚ ਤਾਂ ਜ਼ਿਆਦਾਤਰ BJP ਦੇ ਲੀਡਰਾਂ ਨੂੰ ਟਿਕਟਾਂ ਹੀ ਨਹੀਂ ਦਿੱਤੀਆਂ ਗਈਆਂ ਸੀ। ਹੁਣ ਕਾਂਗਰਸ ਦੀ ਗੱਲ ਹੈ, ਕਾਂਗਰਸ ਨੂੰ Jalandhar 'ਚ ਬਹੁਤ ਜ਼ਿਆਦਾ ਉਮੀਦ ਸੀ। Charanjeet ਸਿੰਘ Channi ਲਗਭਗ 2 ਲੱਖ ਵੋਟਾਂ ਜਾਂ ਇਸ ਤੋਂ ਵੱਧ ਦੇ ਵੋਟਾਂ ਨਾਲ ਜਿੱਤੇ ਸੀ 24 'ਚ, ਪਰ Charanjeet Channi ਔਰ ਪ੍ਰਗਟ ਸਿੰਘ ਕਾਂਗਰਸ ਨੂੰ Jalandhar ਦੇ ਵਿੱਚ ਨੰਬਰ 1 ਤੇ ਨਹੀਂ ਲਿਆ ਸਕੇ। ਇਹਦਾ ਮਤਲਬ ਹੈ ਸਿਰਫ ਇਹਨਾਂ ਦੋ ਲੀਡਰਾਂ ਦੀ ਜ਼ਿੰਮੇਵਾਰੀ ਨਹੀਂ, ਕਾਂਗਰਸ ਦੇ ਬਾਕੀ ਲੀਡਰ ਜਿਹੜੇ ਬਾਕੀ ਐਮਐਲਏ ਜਾਂ ਐਮਐਲਏ ਦੇ ਕੈਂਡੀਡੇਟ ਨੇ, ਉਹਨਾਂ ਦੀ ਪਰਫਾਰਮੈਂਸ ਵੀ ਉਸ ਪੱਧਰ ਤੇ ਨਹੀਂ ਰਹੀ। Jalandhar 'ਚ ਕਾਂਗਰਸ ਦਾ ਨਾ ਜਿੱਤਣਾ ਇਹ ਕਾਂਗਰਸ ਦੇ ਲਈ ਇੱਕ ਖੋਜ ਦਾ ਵਿਸ਼ਾ ਹੈ। ਕਾਂਗਰਸ ਨੂੰ ਜ਼ਰੂਰ ਇਹਦੇ ਤੇ ਖੋਜ ਕਰਨੀ ਚਾਹੀਦੀ ਹੈ। Ludhiana 'ਚ ਰਾਜਾ ਵੜਿੰਗ ਥੋੜਾ ਬਿਹਤਰ ਰਹੇ, ਪਰ ਸਿਰਫ 30 ਤੱਕ ਹੀ ਕਾਂਗਰਸ ਆ ਸਕੀ। ਆਮ ਆਦਮੀ ਪਾਰਟੀ ਤੋਂ ਪਿੱਛੇ ਰਹੇ ਰਾਜਾ ਵੜਿੰਗ ਕੌਂਸਲਰ ਜਿਤਾਉਣ ਦੇ ਮਾਮਲੇ ਦੇ ਵਿੱਚ। ਸੋ ਇਹਦਾ ਮਤਲਬ ਹੈ ਕਿ ਕਾਂਗਰਸ ਨੂੰ ਗੁਰਜੀਤ ਔਜਲਾ ਅੰਮ੍ਰਿਤਸਰ ਦੇ ਵਿੱਚ ਬਹੁਮਤ ਤੇ ਲੈ ਗਏ। ਸੋ ਗੁਰਜੀਤ ਔਜਲਾ ਦੀ ਪਰਫਾਰਮੈਂਸ ਕਾਂਗਰਸ ਦੇ ਵਿੱਚ ਤਕੜੀ ਰਹੀ ਹੈ, ਅਸੀਂ ਕਹਿ ਸਕਦੇ ਹਾਂ, ਕਿਉਂਕਿ ਉਹ ਐਮਪੀ ਨੇ। ਅਗਰ ਅਸੀਂ ਸਮੁੱਚੀ ਕਾਂਗਰਸ ਦੀ ਗੱਲ ਕਰੀਏ ਤੇ ਕਾਂਗਰਸ ਦੇ ਲਈ ਇਸ ਪ੍ਰਦਰਸ਼ਨ ਤੋਂ ਬਾਅਦ 2024 ਦੇ ਵਿੱਚ 2027 ਦੇ ਵਿੱਚ ਸ਼ਹਿਰਾਂ ਦੇ ਵਿੱਚੋਂ ਐਮਐਲਏ ਜਿਤਾਉਣਾ ਓਡਾ ਆਸਾਨ ਨਹੀਂ ਹੈ। ਔਰ ਕਈ ਵੱਡੇ ਵੱਡੇ ਜਿਹੜੇ ਲੀਡਰ ਸੀ, ਉਹਨਾਂ ਦੀਆਂ ਧਰਮ ਪਤਨੀਆਂ ਹਾਰ ਗਈਆਂ। ਭਾਰਤ ਭੂਸ਼ਣ ਆਸ਼ੂ ਮੰਤਰੀ ਨੇ, ਖੁਸ਼ਖਬਰੀ ਇਹ ਹੈ ਵੀ ਉਹਨਾਂ ਤੇ ਈਡੀ ਦਾ ਕੇਸ ਖਾਰਜ ਹੋਇਆ, ਸੋ ਉਹਨਾਂ ਨੂੰ ਮੁਬਾਰਕਬਾਦ, ਪਰ ਉਹਨਾਂ ਦੀ ਪਤਨੀ ਨਹੀਂ ਜਿੱਤ ਸਕੀ। ਗੁਰਪ੍ਰੀਤ ਗੋਗੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਉਹਨਾਂ ਦੀ ਪਤਨੀ ਨਹੀਂ ਜਿੱਤ ਸਕੀ। ਮਦਨ ਲਾਲ ਬੱਗਾ, ਉਹਨਾਂ ਦਾ ਪੁੱਤਰ ਜ਼ਰੂਰ ਜਿੱਤਿਆ, ਜਿੱਥੋਂ ਤੱਕ ਮੈਨੂੰ ਅੰਦਾਜ਼ਾ ਹੈ, ਅਮਨ ਬੱਗਾ ਉਹਨਾਂ ਦੇ ਪੁੱਤਰ ਸ਼ਾਇਦ ਜਿੱਤੇ। ਪੱਪੀ ਪਰਾਸ਼ਰ ਜਿਹੜੇ ਐਮਪੀ ਦੇ ਕੈਂਡੀਡੇਟ ਸੀ, ਉਹਨਾਂ ਦੀ ਪਤਨੀ ਵੀ ਨਹੀਂ ਜਿੱਤ ਸਕੀ। ਸੋ ਇਹਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਇੱਕ ਸਿਧਾਂਤ ਤੇ ਸੀ ਕਿ ਇੱਕ ਪਰਿਵਾਰ ਇੱਕ ਟਿਕਟ, ਕਾਂਗਰਸ 'ਚ ਤਾਂ ਚਲੋ ਇਹ ਕਈ ਵਾਰੀ ਇਹ ਸਿਧਾਂਤ ਆਉਂਦਾ ਤੇ ਉਹ ਕਾਂਗਰਸ ਵਾਲੇ ਛਿੱਕੇ ਟੰਗ ਦਿੰਦੇ ਨੇ, ਆਮ ਆਦਮੀ ਪਾਰਟੀ ਨੇ ਵੀ ਇਹ ਸਿਧਾਂਤ ਛਿੱਕੇ ਟੰਗੇ। ਹੁਣ ਇਹ ਸਾਰੀਆਂ ਚੀਜ਼ਾਂ ਦਾ ਕਿਤੇ ਨਾ ਕਿਤੇ ਸ਼ਹਿਰਾਂ 'ਚ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਇਆ ਔਰ BJP ਨੂੰ ਨੁਕਸਾਨ ਹੋਇਆ, ਕਿਉਂਕਿ BJP ਵੀ ਇੱਕ ਸਿਧਾਂਤਕ ਪਾਰਟੀ ਸੀ। BJP ਦੇ ਵਿੱਚ ਇਹ ਮੰਨਿਆ ਜਾਂਦਾ ਸੀ ਕਿ ਕਾਡਰ ਨੂੰ, ਸੰਗਠਨ ਨੂੰ ਤਵੱਜੋ ਹੈ, ਤਰਜੀਹ ਹੈ, ਪਰ ਪੰਜਾਬ 'ਚ BJP ਨੇ ਓਵਰ ਐਕਸਪੈਰੀਮੈਂਟ ਕੀਤੇ। BJP ਨੇ ਇੰਨੇ ਐਕਸਪੈਰੀਮੈਂਟ ਪੰਜਾਬ 'ਚ ਕੀਤੇ ਕਿ ਜਿਹੜੀ ਮਰਜ਼ੀ ਪਾਰਟੀ ਦਾ ਲੀਡਰ ਸੀ ਉਹ BJP ਨੇ ਆਪਣੇ 'ਚ ਲਿਆਂਦਾ ਤੇ ਟਿਕਟਾਂ ਵੀ ਉਹਨਾਂ ਨੂੰ ਦਿਲ ਖੋਲ੍ਹ ਕੇ ਦਿੱਤੀਆਂ, ਆਪਣੇ ਕਾਡਰ ਤੋਂ ਤਰਜੀਹ ਤੇ ਦਿੱਤੀਆਂ, ਜਿਹਦਾ ਨੁਕਸਾਨ BJP ਨੂੰ ਹੁਣ ਵੀ ਝੱਲਣਾ ਪੈ ਰਿਹਾ। ਅਕਾਲੀ ਦਲ ਦੀ ਸਥਿਤੀ ਸਾਰਿਆਂ ਦੇ ਸਾਹਮਣੇ ਹੈ। ਅਕਾਲੀ ਦਲ ਇਸ ਵਕਤ ਖੇਰੂ ਖੇਰੂ ਦੀ ਸਥਿਤੀ 'ਚ ਹੈ। ਦੁਬਾਰਾ ਅਕਾਲੀ ਦਲ ਇਕੱਠਾ ਹੋਊਗਾ ਜਾਂ ਨਹੀਂ ਹੋਊਗਾ, ਗੁੱਟਬਾਜ਼ੀ ਉਹਨਾਂ ਦੀ ਖਤਮ ਹੋਏਗੀ ਜਾਂ ਨਹੀਂ ਹੋਏਗੀ, ਇਹ ਭਵਿੱਖ ਦੱਸੂਗਾ। ਪਰ ਇਹਨਾਂ ਚੋਣਾਂ ਨੇ ਇਹ ਗੱਲ ਤੈਅ ਕਰਤੀ ਕਿ 2027 ਤੋਂ ਪਹਿਲਾਂ ਪੰਜਾਬ ਦੇ ਵਿੱਚ ਕਿਸੇ ਦੀ ਲਹਿਰ ਨਹੀਂ ਹੈ। ਸੋ ਇਹਨਾਂ ਚੋਣਾਂ ਤੋਂ ਬਾਅਦ ਪੰਜਾਬ ਦੀ ਸਿਆਸਤ ਕਿਸ ਤਰ੍ਹਾਂ ਦਾ ਮੋੜਾ ਕੱਟੇਗੀ, ਇਹ ਵੀ ਬਹੁਤ ਦਿਲਚਸਪ ਰਹਿਣ ਵਾਲਾ ਹੈ, ਕਿਉਂਕਿ ਅੱਜ ਪੰਜਾਬ ਦੀ ਪੋਲੀਟੀਕਲ ਹਵਾ ਕਿਸੇ ਇੱਕ ਪਾਰਟੀ ਵੱਲ ਨਹੀਂ ਹੈ। ਹਾਂ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਮੇਅਰ ਬਣਾ ਲੈਣੇ ਨੇ ਆਮ ਆਦਮੀ ਪਾਰਟੀ ਨੇ, ਘੱਟੋ ਘੱਟ ਲੁਧਿਆਣੇ 'ਚ ਮੇਅਰ ਬਣ ਜੂ, ਪਟਿਆਲੇ 'ਚ ਤਾਂ ਬਣ ਗਿਆ ਉਹਨਾਂ ਦਾ ਲਗਭਗ, ਲੁਧਿਆਣੇ 'ਚ ਬਣ ਜੂ, Jalandhar 'ਚ ਬਣ ਜੂ, ਫਗਵਾੜਾ 'ਚ ਮੁਕਾਬਲਾ ਰਹੂਗਾ। ਸੋ ਤਿੰਨ ਮੇਅਰ ਵੀ ਅਗਰ ਆਮ ਆਦਮੀ ਪਾਰਟੀ ਬਣਾਉਂਦੀ ਹੈ, ਤਸੱਲੀ ਹੋ ਸਕਦੀ ਆਮ ਆਦਮੀ ਪਾਰਟੀ ਨੂੰ ਵੀ ਅਸੀਂ ਤਿੰਨ ਮੇਅਰ ਬਣਾ ਲਏ। ਪਰ ਰਣਨੀਤਿਕ ਬਦਲਾਅ ਆਮ ਆਦਮੀ ਪਾਰਟੀ ਨੂੰ ਕਰਨਾ ਪਊਗਾ। ਉਹ ਲੋਕ ਜਿਹੜੇ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਨਾਲ ਸ਼ੁਰੂ ਤੋਂ ਚੱਲੇ ਸੀ, ਉਹਨਾਂ ਵਾਲੇ ਪਾਸੇ ਆਮ ਆਦਮੀ ਪਾਰਟੀ ਨੂੰ ਦੁਬਾਰਾ ਫੋਕਸ ਕਰਨਾ ਪਊਗਾ ਔਰ ਆਮ ਆਦਮੀ ਪਾਰਟੀ ਨੂੰ ਦਿੱਲੀ ਦੀ ਤਰਜ਼ ਤੇ 27 ਚ ਮੈਨੂੰ ਲੱਗਦਾ ਘੱਟੋ ਘੱਟ 50 ਤੋਂ 60 ਸੀਟਾਂ ਤਾਂ ਬਦਲਣੀਆਂ ਪੈਣਗੀਆਂ ਜੋ ਸਥਿਤੀਆਂ ਨੇ। ਹੋ ਸਕਦਾ 70 ਸੀਟਾਂ ਆਮ ਆਦਮੀ ਪਾਰਟੀ ਨੂੰ ਬਦਲਣੀਆਂ ਪੈਣ। ਔਰ ਸਭ ਤੋਂ ਵੱਡੀ ਗੱਲ, ਅਗਰ ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ ਤਾਕਤ ਘਟਾਉਂਦੀ ਹੈ ਭਗਵੰਤ ਮਾਨ ਦੀ, ਇਹਦੇ 'ਚ ਆਮ ਆਦਮੀ ਪਾਰਟੀ ਦਾ ਨੁਕਸਾਨ ਹੈ। ਕਿਉਂਕਿ ਭਗਵੰਤ ਮਾਨ ਦੇ ਮੁਕਾਬਲੇ ਦਾ ਚਿਹਰਾ ਆਮ ਆਦਮੀ ਪਾਰਟੀ ਕੋਲੇ ਹਾਲੇ ਤੱਕ ਕੋਈ ਨਹੀਂ ਹੈ। ਇਸ ਕਰਕੇ ਇਹ ਸੋਚਣਾ ਪਊਗਾ ਆਮ ਆਦਮੀ ਪਾਰਟੀ ਨੂੰ, ਜਿਵੇਂ ਕਾਂਗਰਸ ਨੇ ਗਲਤੀਆਂ ਕੀਤੀਆਂ ਨਵਜੋਤ ਸਿੰਘ ਸਿੱਧੂ ਨੂੰ ਪਿੱਛੇ ਕਰਕੇ, ਅਗਰ ਆਮ ਆਦਮੀ ਪਾਰਟੀ ਵੀ ਲਗਭਗ ਉਸੇ ਤਰ੍ਹਾਂ ਦੀਆਂ ਗਲਤੀਆਂ ਤੇ ਜਾਏਗੀ ਤੇ ਫਿਰ 27 ਆਮ ਆਦਮੀ ਪਾਰਟੀ ਲਈ ਵੀ ਔਖਾ ਹੋਏਗਾ। ਔਰ ਕਾਂਗਰਸ ਨੇ ਅਗਰ ਆਪਣੀਆਂ ਗਲਤੀਆਂ ਨੂੰ ਸੁਧਾਰਿਆ ਔਰ ਅਗਰ ਦੁਬਾਰਾ ਨਵਜੋਤ ਸਿੰਘ ਸਿੱਧੂ ਪੰਜਾਬ ਦੇ ਵਿੱਚ ਕਾਂਗਰਸ ਅੱਗੇ ਕਰਦੀ ਹੈ ਤੇ ਕਾਂਗਰਸ ਨੂੰ ਫਾਇਦਾ ਹੋ ਸਕਦਾ ਹੈ। ਉਂਝ ਕਾਂਗਰਸ ਕੋਲੇ ਕਈ ਵੱਡੇ ਚਿਹਰੇ ਨੇ, ਪ੍ਰਤਾਪ ਸਿੰਘ ਬਾਜਵਾ ਨੇ, ਰਾਜਾ ਵੜਿੰਗ ਨੇ, Charanjeet Channi ਨੇ, ਪਰ ਸਮਾਂ ਹੈ ਹਜੇ ਕਾਂਗਰਸ ਨੂੰ ਫੈਸਲਾ ਕਰਨ ਦਾ। ਅਗਲੀ ਲੀਡਰਸ਼ਿਪ ਦੇ ਫੈਸਲਿਆਂ ਦੇ ਨਾਲ ਕਾਂਗਰਸ ਦੇ ਜਿਹੜਾ ਭਵਿੱਖ ਹੈ ਉਹਦਾ ਨਿਰਧਾਰਨ ਹੋਣਾ ਹੈ। ਆਮ ਆਦਮੀ ਪਾਰਟੀ ਦੇ ਭਵਿੱਖ ਦਾ ਨਿਰਧਾਰਨ ਭਗਵੰਤ ਮਾਨ ਦੀ ਪਰਫਾਰਮੈਂਸ ਔਰ ਭਗਵੰਤ ਮਾਨ ਦੀ ਮੌਜੂਦਗੀ ਔਰ ਭਗਵੰਤ ਮਾਨ ਨੂੰ ਬਤੌਰ ਮੁੱਖ ਮੰਤਰੀ ਤਾਕਤ ਦਿੱਤੀ ਜਾਂਦੀ ਹੈ ਜਾਂ ਤਾਕਤ ਘਟਾਈ ਜਾਂਦੀ ਹੈ, ਉਹਦੇ ਹਿਸਾਬ ਦੇ ਨਾਲ ਆਮ ਆਦਮੀ ਪਾਰਟੀ ਨੂੰ ਨਫਾ ਨੁਕਸਾਨ ਹੋਏਗਾ। ਸੋ ਇਹ ਆਉਂਦੇ ਦਿਨਾਂ ਦੇ ਵਿੱਚ ਇਹ ਐਨਾਲਿਸਿਸ ਆਪਾਂ ਜ਼ਰੂਰ ਜਾਰੀ ਰੱਖਾਂਗੇ। ਹੋਰ ਬੜੇ ਪਹਿਲੂ ਅੱਜ ਦੇ ਦਿਨਾਂ ਦੇ ਵਿੱਚ ਸਾਹਮਣੇ ਆਉਣਗੇ, ਪਰ ਕਿਉਂਕਿ ਐਂਟੀ ਡਿਫੈਕਸ਼ਨ ਲਾ ਨਹੀਂ ਹੈ, ਇਸ ਕਰਕੇ ਕੋਈ ਵੀ ਕਾਉਂਸਲਰ ਕਿਸੇ ਦੇ ਲਈ ਵੀ ਵੋਟ ਪਾ ਸਕਦਾ ਹੈ, ਵੋਟ ਪਾਉਣ ਤੇ ਕੋਈ ਰੋਕ ਟੋਕ ਨਹੀਂ ਹੈ। ਸੋ ਜਿਹੜੀਆਂ ਮੇਅਰਾਂ ਦੀਆਂ ਚੋਣਾਂ ਨੇ ਉਹ ਬੜੀਆਂ ਦਿਲਚਸਪ ਹੋ ਜਾਣਗੀਆਂ। ਇੱਥੇ ਸਮਰਥਨ ਦੇਣ ਦੀ ਮੈਨੂੰ ਲੱਗਦਾ ਲੋੜ ਨਹੀਂ ਪੈਣੀ, ਨਾ ਆਪ ਨੇ ਕਾਂਗਰਸ ਤੋਂ ਸਮਰਥਨ ਲੈਣਾ ਹੈ, ਨਾ ਕਾਂਗਰਸ ਨੇ ਆਪ ਨੂੰ ਸਮਰਥਨ ਲੁਧਿਆਣੇ 'ਚ ਦੇਣਾ ਹੈ, ਨਾ Jalandhar 'ਚ ਆਪ ਨੂੰ ਸਮਰਥਨ ਦੀ ਲੋੜ ਪੈਣੀ, ਨਾ ਕਾਂਗਰਸ ਨੇ ਦੇਣਾ। ਹਾਂ, ਕਿੰਨੇ ਕਾਂਗਰਸ ਦੇ ਕਾਉਂਸਲਰ ਜਾਂ BJP ਦੇ ਕਾਉਂਸਲਰ ਆਪ ਨੂੰ ਵੋਟਾਂ ਪਾਉਂਦੇ ਨੇ, ਇਹਦੇ ਤੇ ਨਜ਼ਰ ਰਹੇਗੀ ਕਿ ਉਲਟ ਵੀ ਹੋ ਸਕਦਾ ਕਿ ਜਦੋਂ ਮੇਅਰ ਦੀ ਚੋਣ ਆਉਣੀ ਹੈ, ਕਿਉਂਕਿ ਐਂਟੀ ਡਿਫੈਕਸ਼ਨ ਲਾ ਨਹੀਂ ਹੈ, ਕੋਈ ਵੀ ਕਿਸੇ ਵੀ ਕੈਂਡੀਡੇਟ ਨੂੰ, ਮੇਅਰ ਦੇ ਕੈਂਡੀਡੇਟ ਨੂੰ ਵੋਟ ਪਾ ਸਕਦਾ ਹੈ। ਕਿ ਆਪ ਵਾਲੇ ਸਾਰੇ ਆਪ ਨੂੰ ਵੋਟ ਪਾਉਣਗੇ, ਕਿਤੇ ਦੂਸਰੇ ਪਾਸੇ ਤਾਂ ਨਹੀਂ ਪਾ ਜਾਣਗੇ, ਇਹ ਵੀ ਵੱਡੇ ਸਵਾਲ ਨੇ। ਸੋ ਮੇਅਰ ਦੀ ਇਲੈਕਸ਼ਨ ਪੰਜਾਬ 'ਚ ਬੜੀ ਦਿਲਚਸਪ ਹੋਣ ਵਾਲੀ ਹੈ। ਸੋ ਫਿਲਹਾਲ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਮੈਂ ਤੁਹਾਡੀ ਗੱਲ ਅੱਗੇ ਵਧਾਊਂਗਾ। ਬਹੁਤ ਬਹੁਤ ਧੰਨਵਾਦ।